ਕੁਝ ਪਿੰਡ ਦੇ ਨੌਜਵਾਨ ਛੋਟੇ ਬੱਚੇ ਨੂੰ, ਜਿਸ ਦੀ ਉਮਰ ਅੱਠ ਸਾਲ ਸੀ, ਪਕੌੜੀਆਂ ਦਾ ਲਾਲਚ ਦੇ ਕੇ ਮੋਟਰ ਤੇ ਲੈ ਜਾਂਦੇ ਨੇ। ਉਸ ਤੋਂ ਬਾਅਦ ਉਸ ਦੇ ਨਾਲ ਗੈਰ ਕੁਦਰਤੀ ਸੰਬੰਧ ਬਣਾਏ ਜਾਂਦੇ ਨੇ। ਹੂੰ।
ਪਿੰਡ ਦੇ ਹੀ ਬੰਦੇ ਤੇ ਜੀ ਦੋ ਮੁੰਡੇ ਜੀ।
ਹਾਂ।
ਬੱਚਾ ਬੀਜ ਖੇਲਦਾ ਸੀ, ਉਹ ਲੈ ਗਏ ਜੀ ਸ਼ਾਮ ਨੂੰ ਜੀ। ਇੱਕ ਤਾਂ ਜੀ ਹੁਣ ਫੜ ਲਿਆ ਜੀ ਉਹਨਾਂ ਨੇ, ਇੱਕ ਰਹਿੰਦਾ ਜੀ, ਇੱਕ ਭੱਜਿਆ ਹੋਇਆ ਜੀ।
ਹੂੰ।
ਪੁਲਿਸ ਕਾਰਵਾਈ ਕਰ ਨਹੀਂ ਰਹੀ ਜੀ ਸਹੀ ਢੰਗ ਨਾਲ ਜੀ।
ਅੱਛਾ। ਬੱਚੇ ਨੇ ਕੀ ਦੱਸਿਆ, ਕਿੱਦਾਂ ਪਤਾ ਲੱਗਦਾ ਹੈ ਕਿ ਉਹ ਉਹਨਾਂ ਨੇ ਇਦਾਂ ਕੀਤਾ, ਕਿੱਦਾਂ ਲੈ ਕੇ ਗਏ, ਕੀ ਲਾਲਚ ਦਿੱਤਾ?
ਬੱਚੇ ਨੂੰ ਨਮਕੀਨ ਦਾ ਨਾਲ ਲਾਲਚ ਦਿੱਤਾ ਤੀ ਜੀ ਪਕੌੜੀਆਂ ਦਾ, ਉੱਥੇ ਲੈ ਗਏ ਜੀ ਕੋਠੇ ਤੇ ਉੱਪਰ।
ਹੂੰ। ਹੂੰ।
ਬੱਚੇ ਨੂੰ ਕਹਿੰਦੇ ਉੱਪਰ ਪਿਆ ਕੋਠੇ ਦੇ ਉੱਤੇ, ਫਿਰ ਬਾਅਦ ਚੋਂ ਆਪ ਫੜ ਲਈ ਉਹਨਾਂ ਨੇ ਜਾ ਕੇ ਜੀ।
ਹਾਂ। ਹੁਣ ਪੁਲਿਸ ਕੀ ਕਾਰਵਾਈ ਕਰ ਰਹੀ ਆ?
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਜੀ।
ਜੇ ਜਿਹੜਾ ਸਾਡਾ ਇਹ ਮੁੰਡਾ ਦੀ ਇੱਕ ਇਹ ਵੀ, ਇਹ ਕਹਿੰਦਾ ਮੈਂ ਰੋਂਦਾ ਰੋਂਦਾ ਜੀ ਉੱਥੋਂ ਭੱਜਿਆ ਸੀਗਾ ਜੀ।
ਹੂੰ। ਹੂੰ। ਅੱਛਾ।
ਭੱਜ ਕੇ ਆ ਕੇ ਫਿਰ ਉਹਨੇ ਵੀ ਆ ਕੇ ਘਰੇ ਦੱਸਿਆ ਜੀ। ਉਹ ਪੁਲਿਸ ਵਾਲਿਆਂ ਦਾ ਕੁਛ ਕਰੀ ਨਹੀਂ ਦੀ, ਉਹਨਾਂ ਨੂੰ ਬਿਠਾ ਕੇ ਸਮਾਂ ਉੱਥੋਂ ਹੀ ਉੱਥੋਂ ਭੇਜਤਾ ਜੀ ਉਰੇ ਘਰੇ ਕਿ ਅਸੀਂ ਕੱਲ੍ਹ ਨੂੰ ਕਾਰਵਾਈ ਕਰਾਂਗੇ, ਟੈਸਟ ਵੀ ਕੱਲ੍ਹ ਨੂੰ ਕਰਾਂਗੇ ਜੀ।
ਅੱਛਾ।
ਨਹੀਂ, ਇਹ ਤੀਵੀਆਂ ਤੇ ਜੀ ਦੋ ਚਾਚੀ ਯਾਰ ਨੂੰ, ਉਹ ਕਹਿੰਦੇ ਅ, ਵੀ ਉਰੇ ਬੈਠਾ ਸੀ, ਅਸੀਂ ਦੇਖਣ ਆਏ, ਤੁਸੀਂ ਯਕੀਨ ਨਹੀਂ ਕਰਨਾ ਜੀ, ਉਹਦੇ ਉਂਗਲੀ ਵਰਗੀ ਧਾਰ ਪੈ ਰਹੀ ਸੀ।
ਹੂੰ। ਹੂੰ।
ਥਾਣੇਦਾਰ ਕਹਿੰਦਾ ਚਮਕੌਰ ਵੀ ਬੱਚੇ ਦੀ ਲਾਈਫ ਖਰਾਬ ਹੁੰਦੀ ਹੈ।
ਅੱਛਾ।
ਮੈਂ ਕਿਹਾ ਜੀ ਬੱਚੇ ਦੀ ਲਾਈਫ ਏਦੂੰ ਉੱਪਰ ਦੀ ਕੀ ਖਰਾਬ ਹੋਊਗੀ, ਇਹ ਤਾਂ ਹੋਊਗੀ।
ਹਾਂ।
ਚੱਲ ਮੈਨੂੰ ਕਹਿੰਦਾ ਕਿਹਦਾ ਕੋ ਨਾ ਜੀ ਨਾ ਨਾ ਨਾ, ਉਹ ਤਾਂ ਕਹਿੰਦਾ ਤੁਸੀਂ ਘਰੇ ਵਗ ਜਾਓ ਵੀ ਤੁਹਾਡਾ ਫੈਸਲਾ ਕਰਾ ਦਿੰਦੇ ਆ, ਥੱਪੜ ਲਾ ਦਿੰਦੇ ਆ ਉਰੇ ਬੁਲਾ ਕੇ, ਵੀ ਜੋ ਕੁਛ ਕਹੇਂਗੇ ਸੋ ਤੋਂ ਲਵਾ ਦਿੰਦੇ ਆ।
ਪਹਿਲਾਂ ਕਾਰਵਾਈ ਕਰਨ ਨੂੰ ਤਿਆਰ ਨਹੀਂ ਸੀ? ਹੂੰ। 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 ਮੰਗ ਨਹੀਂ ਕੀਤੀ ਕਿ ਜੀ ਮੁਜਰਮ ਆ ਜਿਹੜਾ ਉਹਦੀ ਭਾਲ ਕੀਤੀ ਜਾਵੇ, ਉਹਨੂੰ ਬਣਦੀ ਸਜ਼ਾ ਹੈ ਜਿਹੜੀ ਦਿੱਤੀ ਜਾਵੇ, ਅਰੈਸਟ ਕੀਤਾ ਜਾਵੇ, ਮੰਗ ਨਹੀਂ ਕੀਤੀ?
ਕਿ ਮੰਗ ਕੀਤੀ ਸੀ ਜੀ, ਉਹਨੂੰ ਕਿਹਾ ਸੀ, ਕਹਿੰਦਾ ਤੁਸੀਂ ਲੱਭ ਲਓ ਮੈਂ ਲੈ ਆਉਂਗਾ, ਤੁਸੀਂ ਮੁਲਾਜ਼ਮ ਹੋ, ਤੁਸੀਂ ਨੌਕਰ ਹੋ, ਮਤਲਬ ਸਰਕਾਰ ਨੇ ਇਸੇ ਕੰਮ ਨੂੰ ਛੱਡਿਓ
ਹੂੰ। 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 ਅਧਿਕਾਰ ਤੁਹਾਨੂੰ ਦਿੱਤੇ ਵੇ ਨੇ, ਫਿਰ ਤਾਂ ਜੇ ਅਸੀਂ ਉਹ ਕਰਨਾ ਹੁੰਦਾ ਸਜ਼ਾ ਪਿੰਡ 'ਚ ਦੇ ਦਿੰਦੇ।
ਪਿੰਡ 'ਚ। ਉਹ ਕਹਿੰਦਾ ਜੀ ਸਾਨੂੰ ਮੰਤਰੀ ਆ ਰਹੇ ਨੇ, ਫਲਾਣੇ ਥਾਵੇਂ ਆ ਰਿਹਾ ਕੋਈ, ਫਲਾਣੇ ਥਾਵੇਂ ਆ ਰਿਹਾ, ਵੀ ਸਾਨੂੰ ਟਾਈਮ ਨਹੀਂ, ਪੁਲਿਸ ਘੱਟ ਹੈ।
ਹੂੰ। ਅੱਛਾ।
ਇੱਥੇ ਡਾਵਾਂ ਡੋਲੇ ਆ ਜੀ, ਪਹਿਲਾਂ ਆ ਕੇ ਉਰੇ ਕਾਰਵਾਈ ਕਰਕੇ ਗਏ, ਉਹ ਕਹਿੰਦੇ ਤੁਸੀਂ ਉਹ ਕਰ ਲਓ, ਫੈਸਲਾ ਕਰ ਲਓ। ਇਹ ਫੈਸਲਾ ਕੀ ਕਰੀਏ ਜੀ ਅਸੀਂ? ਜਾਂ ਸਾਡੇ
ਕੋਈ ਸਿਆਸੀ ਪ੍ਰੈਸ਼ਰ ਆ ਜਾਂ ਕੋਈ ਪਾਵਰ ਹੈ?
ਪਾਵਰੇ ਆਈ ਉਹਨਾਂ ਕੋਲ, ਹੋਰ ਕੀ ਆਈ, ਜਾਂ ਕਹਿੰਦੇ ਨਹੀਂ ਉਹ, ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਸੀ ਪਹਿਲੀ।
ਹੂੰ।
ਇੰਨੀ ਗੰਦੀਆਂ ਗਾਲਾਂ ਕੱਢ ਕੇ ਗਏ ਨੇ ਜੀ ਜਿਹੜੇ ਭਾਰਸੋ ਪੁਲਿਸ ਵਾਲੇ ਨੇ।
ਹਾਂ।
ਦੋ ਤਿੰਨ ਆਏ ਸੀ ਉਰੇ, ਗਾਲਾਂ ਕੱਢ ਕੱਢ ਕੇ ਗਏ ਨੇ ਜੀ ਇੰਨੀ ਗੰਦੀਆਂ।
ਹੂੰ।
ਡਾਕਟਰ ਕਹਿੰਦਾ ਜੀ ਆਪਰੇਸ਼ਨ ਕਰਨਾ ਪਊਗਾ ਬੱਚੇ ਦਾ ਜੀ, ਦੇਖਣ ਨਹੀਂ ਠੀਕ ਹੋ ਸਕਦਾ।
ਹੂੰ।
ਫੁੱਲ ਸਿਰੇ ਲੱਗਿਆ ਹੋਇਆ ਸਾਡਾ ਪਿੰਡ ਦਾ ਇਹ ਕੰਮ 'ਚ, ਦੋ ਨੰਬਰ ਦਾ ਧੰਦਾ ਜੀ ਇਹ ਕੰਮ ਦਾ ਪੂਰਾ ਸਿਰੇ ਲੱਗਿਆ ਜੀ, ਹੁਣ ਕੋਈ ਇੱਜ਼ਤ ਨਹੀਂ ਹੈਗੀ ਉਰੇ ਕਿਸੇ ਦੀ ਵੀ।
ਹੂੰ। ਹਾਂ। ਪਰਿਵਾਰ ਨੇ ਆਰੋਪ ਲਗਾਏ ਨੇ ਕਿ ਮੁਜਰਮ ਇੱਕ ਖੁੱਲ੍ਹਾ ਫਿਰ ਰਿਹਾ, ਉਹਨੂੰ ਪੁਲਿਸ ਅਰੈਸਟ ਨਹੀਂ ਕਰ ਰਹੀ।
ਕੋਈ ਇਹਨਾਂ ਦੇ ਐਲੀਗੇਸ਼ਨ ਤਾਂ ਹੁਣ ਇਹ ਲਾਉਣਾ ਹੀ ਇਹਨਾਂ ਨੇ, ਜਾਂ ਮੈਨੂੰ ਦੱਸਣ ਵੀ ਕਿੱਥੇ ਬੈਠਾ ਹਨਾ, ਜਿੰਨੀ ਕੁ ਪੁਲਿਸ ਦੀ ਬਾਹ ਉਨੀ ਮੈਂ ਲਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਨਾਭਾ ਦੇ ਪਿੰਡ ਪੇਦਨੀ ਵਿੱਚ ਖੜੇ ਹਾਂ, ਥਾਣਾ ਭਾਦਸੋਂ ਪੈਂਦਾ ਹੈ। ਪੇਦਨੀ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਵਾਪਰਦੀ ਹੈ ਇੱਕੀ ਚਾਰ ਦੋ ਹਜ਼ਾਰ ਪੱਚੀ ਨੂੰ, ਜੋ ਇੱਕੀ ਤਰੀਕ ਪਿੱਛੇ ਬੀਤ ਚੁੱਕੀ ਹੈ, ਉਸ ਨੂੰ ਘਟਨਾ ਵਾਪਰਦੀ ਆ। ਕੁਝ ਪਿੰਡ ਦੇ ਨੌਜਵਾਨ ਛੋਟੇ ਬੱਚੇ ਨੂੰ, ਜਿਸ ਦੀ ਉਮਰ ਅੱਠ ਸਾਲ ਸੀ, ਪਕੌੜੀਆਂ ਦਾ ਲਾਲਚ ਦੇ ਕੇ ਮੋਟਰ ਤੇ ਲੈ ਜਾਂਦੇ ਨੇ। ਉਸ ਤੋਂ ਬਾਅਦ ਉਸ ਦੇ ਨਾਲ ਗੈਰ ਕੁਦਰਤੀ ਸੰਬੰਧ ਬਣਾਏ ਜਾਂਦੇ ਨੇ। ਸੋ ਉਸ ਦੇ ਤਹਿਤ ਪੁਲਿਸ ਪ੍ਰਸ਼ਾਸਨ ਵੱਲੋਂ ਪਰਚਾ ਤਾਂ ਦਰਜ ਕੀਤਾ ਗਿਆ ਹੈ, ਪਰ ਪਿੰਡ ਵਾਸੀ ਨੇ, ਉਸ ਬੱਚੇ ਦਾ ਪਰਿਵਾਰ ਆ, ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਨਹੀਂ ਹੈਗਾ। ਕੀ ਆ ਗੱਲ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਤਾਂ ਬੱਚੇ ਦੇ ਪਿਤਾ ਜੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਹਰਿੰਦਰ ਕੁਮਾਰ ਜੀ।
ਸੁਰਿੰਦਰ ਕੁਮਾਰ ਜੀ, ਕੀ ਹੋਇਆ ਜੀ ਬੱਚੇ ਦੇ ਨਾਲ? ਪਤਾ ਲੱਗਿਆ ਕਿ ਸ਼ਰਮਸਾਰ ਕਰਨ ਵਾਲੀ ਘਟਨਾ ਵਾਪਰੀ ਆ, ਗੈਰ ਕੁਦਰਤੀ ਸੰਬੰਧ ਬਣਾਏ ਗਏ ਪਿੰਡ ਦੇ ਕੁਝ ਨੌਜਵਾਨਾਂ ਵੱਲੋਂ। ਕਿੱਦਾਂ ਹੁੰਦਾ ਇਹ ਘਟਨਾ, ਕਿੱਦਾਂ ਹੁੰਦੀ ਹੈ?
ਇਹ ਹੋਈ ਤਾਂ ਮਾੜੀ ਘ ਘਟਨਾ ਜੀ, ਪਿੰਡ ਦੇ ਹੀ ਬੰਦੇ ਤੇ ਜੀ, ਦੋ ਮੁੰਡੇ ਜੀ।
ਹਾਂ।
ਲੈ ਗਏ ਜੀ ਸ਼ਾਮ ਨੂੰ ਜੀ।
ਬੱਚਾ ਕਿੱਥੇ ਸੀ, ਖੇਡਦਾ ਸੀ?
ਬੱਚਾ ਉਰੇ ਬੀਚ ਖੇਡਦਾ ਸੀ ਜੀ।
ਅੱਛਾ।
ਹਾਂ ਜੀ, ਬੱਚਾ ਬੀਚ ਖੇਡਦਾ ਸੀ, ਉਰੋਂ ਲੈ ਗਏ ਜੀ ਸ਼ਾਮ ਨੂੰ ਜੀ। ਇੱਕ ਤਾਂ ਜੀ ਹੁਣ ਫੜ ਲਿਆ ਜੀ ਉਹਨਾਂ ਨੇ, ਇੱਕ ਰਹਿੰਦਾ ਜੀ, ਇੱਕ ਭੱਜਿਆ ਹੋਇਆ ਜੀ।
ਹੂੰ।
ਪੁਲਿਸ ਕਾਰਵਾਈ ਕਰ ਨਹੀਂ ਰਹੀ ਜੀ ਸਹੀ ਢੰਗ ਨਾਲ ਜੀ।
ਅੱਛਾ। ਹਾਂ।
ਹਾਂ ਜੀ।
ਨਹੀਂ, ਕੀ ਬੱਚੇ ਨੇ ਦੱਸਿਆ ਹੋਊਗਾ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਬੱਚਾ ਇਦਾਂ?
ਬੱਚੇ ਨੇ ਬੱਚੇ ਬੱਚੇ ਨੇ ਦੱਸਿਆ ਜੀ ਸਾਨੂੰ ਜੀ।
ਤੁਸੀਂ ਕਿੱਥੇ ਸੀ ਉਦੋਂ?
ਅਸੀਂ ਮੈਂ ਬਾਹਰ ਗਿਆ ਹੋਇਆ ਸੀ ਜੀ, ਘਰ ਦੇ ਤੇ।
ਕੰਪਾਈਨ ਤੇ।
ਹਾਂ ਜੀ, ਘਰ ਦੇ ਤੇ ਜੀ ਉਰੇ ਜੀ।
ਅੱਛਾ।
ਹਾਂ ਜੀ।
ਬੱਚੇ ਨੇ ਕੀ ਦੱਸਿਆ, ਕਿੱਦਾਂ ਪਤਾ ਲੱਗਦਾ ਹੈ ਕਿ ਉਹ ਉਹਨਾਂ ਨੇ ਇਦਾਂ ਕੀਤਾ, ਕਿੱਦਾਂ ਲੈ ਕੇ ਗਏ, ਕੀ ਲਾਲਚ ਦਿੱਤਾ?
ਬੱਚੇ ਨੂੰ ਨਮਕੀਨ ਦਾ ਨਾਲ ਲਾਲਚ ਦਿੱਤਾ ਤੀ ਜੀ ਪਕੌੜੀਆਂ ਦਾ।
ਹੂੰ।
ਉੱਥੇ ਲੈ ਗਏ ਜੀ ਕੋਠੇ ਤੇ ਉੱਪਰ।
ਹੂੰ।
ਬੱਚੇ ਨੂੰ ਕਹਿੰਦੇ ਉੱਪਰ ਪਿਆ ਕੋਠੇ ਦੇ ਉੱਤੇ।
ਹਾਂ।
ਫਿਰ ਬਾਅਦ ਚੋਂ ਆਪ ਫੜ ਲਈ ਉਹਨਾਂ ਨੇ ਜਾ ਕੇ ਜੀ ਬੱਚੇ ਨੂੰ ਜੀ।
ਹੂੰ। ਕਿੰਨੇ ਬੰਦੇ ਸੀ?
ਦੋ ਤੇ ਜੀ।
ਹੁਣ ਪੁਲਿਸ ਕੀ ਕਾਰਵਾਈ ਕਰ ਰਹੀ ਆ?
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਜੀ।
ਹਾਂ।
ਹਾਂ ਜੀ।
ਕੋਈ ਕਾਰਵਾਈ ਨਹੀਂ ਕੀਤੀ?
ਕੋਈ ਨਹੀਂ ਕਰੀ ਹਜੇ।
ਤੁਸੀਂ ਮੰਗ ਨਹੀਂ ਕੀਤੀ ਕਿ ਕਾਰਵਾਈ ਕੀ ਕਰੋ? ਅਰੈਸਟ ਹੋਇਆ ਨਹੀਂ ਕੋਈ?
ਇੱਕ ਇੱਕ ਹੋਇਆ ਜੀ ਹਜੇ ਜੀ, ਉਹ ਕਹਿੰਦੇ ਵੀ ਤੁਸੀਂ ਲੱਭੋ, ਅਸੀਂ ਫੜਾਂਗੇ ਜੀ।
ਅੱਛਾ।
ਪੁਲਿਸ ਵਾਲੇ ਜੀ।
ਸੋ ਵੀਰ ਨੇ, ਹਾਂਜੀ, ਕੀ ਨਾਮ ਹੈ ਜੀ?
ਭਜਨ ਸਿੰਘ ਆ ਜੀ।
ਭਜਨ ਸਿੰਘ ਜੀ, ਕੀ ਹੋਇਆ? ਇਹ ਘਟਨਾ ਬਹੁਤ ਹੀ ਸ਼ਰਮਸਾਰ ਕਰਨ ਵਾਲੀ ਘਟਨਾ ਹੈ। ਛੋਟੇ ਬੱਚੇ ਦੇ ਨਾਲ ਇਦਾਂ ਦਾ ਹਰਕਤ ਕਰਨੀ, ਇਨਸਾਨੀਅਤ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਜੀ ਕਿਤੇ।
ਹਾਂ ਜੀ, ਸਾਰਿਆਂ ਨੂੰ ਮਾੜੀ ਆ ਜੀ। ਅਸੀਂ ਤਾਂ ਆਪੇ ਉਹਦੇ ਦੇ ਨਾਲੇ ਫਿਰਦੇ ਇਹਨਾਂ ਦੇ, ਸਾਰਾ ਕਰਿਆ ਉਹਦੇ ਉਰੋਂ ਭਰਤੀ ਵੀ ਅਸੀਂ ਕਰਾਇਆ ਹੈ ਭੇਜ ਕੇ।
ਹੂੰ। ਬੱਚਾ।
ਹਾਂ, ਨਹੀਂ ਇਹ ਤੀਵੀਆਂ ਤੇ ਜੀ ਦੋ ਚਾਚੀ ਯਾਰ ਨੂੰ, ਉਹ ਕਹਿੰਦੇ ਆ ਵੀ ਉਰੇ ਬੈਠਾ ਸੀ, ਅਸੀਂ ਦੇਖਣ ਆਏ, ਤੁਸੀਂ ਯਕੀਨ ਨਹੀਂ ਕਰਨਾ ਜੀ, ਉਹਦੇ ਉਂਗਲੀ ਵਰਗੀ ਧਾਰ ਪੈ ਰਹੀ ਸੀ।
ਹਾਂ। ਹੂੰ। ਖੂਨ ਦੀ?
ਹਾਂ, ਅਸੀਂ ਕਿਹਾ ਵੀ ਇਹ ਮਰ ਜੂ, ਤੁਸੀਂ ਇਹਨੂੰ ਉੱਥੇ ਲੈ ਜਾਓ।
ਅੱਛਾ।
ਸਰਪੰਚ ਦੀ ਮੈਂ ਸੀ, ਅਸੀਂ ਇਹਨਾਂ ਨੇ ਉੱਥੇ ਲੈ ਗਏ ਜੀ ਭਾਰਸੋਂ।
ਹਸਪੀਟਲ 'ਚ।
ਭਾਰਸੋਂ ਲਗੇ ਜੀ, ਉੱਥੇ ਡਾਕਟਰ ਨੇ ਜੋ ਕਰਿਆ ਉਹਨੇ ਕਰਤਾ।
ਹੂੰ।
ਫਿਰ ਇਹ ਪੁਲਿਸ ਨੇ ਬੁਲਾ ਲਏ।
ਹੂੰ।
ਪੁਲਿਸ ਨੇ ਆਥਣ ਤੱਕ ਬਿਠਾ ਰੱਖੇ ਜੀ ਇਹ ਪੰਜ ਵਜੇ ਤੱਕ।
ਇਹੀ ਪਰਿਵਾਰ?
ਇਹ ਇਹ- ਇਹ ਦੋਏ, ਇਹਦੀ ਚਾਚੀ ਹੈ ਆ ਖੜੀ ਹੈ ਜੀ, ਇਹ ਆਥਣ ਤੱਕ ਬਿਠਾ ਰਹੀ ਆ।
ਹਾਂ।
ਇਹ ਮੈਨੂੰ ਟੈਲੀਫੋਨ ਕਰੀਗਾ, ਮੈਂ ਕਿਹਾ ਜੀ ਬਾਹਰ ਭਾਰਸੋਂ ਅੱਧਰ ਆਪਦੇ ਮੂੰਹ ਉਹਦੇ ਸਮਾਣੇ ਕੰਨੀ।
ਹੂੰ।
ਚੱਲ ਇਹ ਮੈਨੂੰ ਕਹਿੰਦੀ ਵੀਰ ਜੀ ਐਂ ਕਹੀ ਜਾਂਦੇ ਨੇ।
ਹੂੰ।
ਮੈਂ ਕਿਹਾ ਤੁਸੀਂ ਪੁੱਛ ਲਓ ਵੀ ਕੀ ਕਹਿੰਦੇ ਨੇ। ਇਹਨਾਂ ਨੂੰ ਕਹਿੰਦਾ ਤੁਹਾਡੇ ਗੁਨਾਹਗਾਰ ਆ ਇਹ, ਤੁਸੀਂ ਉਹ ਨਹੀਂ ਹੋਣਾ, ਤੁਸੀਂ ਬੱਚੇ ਦੀ ਲਾਈਫ ਨਾ ਖਰਾਬ ਕਰੋ।
ਹੂੰ। ਹੂੰ।
ਥਾਣੇਦਾਰ ਕਹਿੰਦਾ ਚਮਕੌਰ ਵੀ ਬੱਚੇ ਦੀ ਲਾਈਫ ਖਰਾਬ ਹੁੰਦੀ ਹੈ।
ਅੱਛਾ। ਹਾਂ।
ਫਿਰ ਇਹਨਾਂ ਨੇ ਮੈਨੂੰ ਮੇਰੀ ਗੱਲ ਕਰਾਈ।
ਹੂੰ।
ਮੈਂ ਕਿਹਾ ਜੀ ਬੱਚੇ ਦੀ ਲਾਈਫ ਇਦੋਂ ਉੱਪਰ ਦੀ ਕੀ ਖਰਾਬ ਹੋਊਗੀ, ਇਹ ਤਾਂ ਹੋਊਗੀ।
ਹਾਂ। ਹੂੰ।
ਮੈਂ ਕਿਹਾ ਸਾਡੀ ਕੁੜੀ ਨਹੀਂ ਇਹ, ਲਾਈਫ ਹੋਊਗੀ, ਤੂੰ ਜਿਹੜੀ ਜੋ ਕਾਰਵਾਈ ਬਣਦੀ ਆ ਉਹ ਕਰ।
ਹੂੰ। ਹੂੰ। ਅੱਛਾ।
ਚੱਲ ਮੈਨੂੰ ਕਹਿੰਦਾ ਕਿਹਦਾ ਕੋ ਨਾ ਜੀ ਨਾ ਨਾ ਨਾ, ਉਹ ਤਾਂ ਕਹਿੰਦਾ ਤੁਸੀਂ ਘਰੇ ਵਗ ਜਾਓ ਵੀ ਤੁਹਾਡਾ ਫੈਸਲਾ ਕਰਾ ਦਿੰਦੇ ਆ, ਥੱਪੜ ਲਾ ਦਿੰਦੇ ਆ ਉਰੇ ਬੁਲਾ ਕੇ, ਵੀ ਜੋ ਕੁਛ ਕਹੇਂਗੇ ਸੋਤੋਂ ਲਵਾ ਦਿੰਦੇ ਆ।
ਪਹਿਲਾਂ ਕਾਰਵਾਈ ਕਰਨ ਨੂੰ ਤਿਆਰ ਨਹੀਂ ਸੀ? ਹੂੰ। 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 ਅੱਛਾ।
ਹਾਂ ਚਮਕੌਰ ਕਹਿੰਦਾ ਜੀ।
ਹੂੰ।
ਚੱਲ ਫੇਰ ਇਹਨੇ ਕੀ ਕਰਿਆ, ਮੈਨੂੰ ਪੁੱਛਿਆ ਵੀ ਉਹ ਕੋਠਾ ਕਿਹਦਾ?
ਹੂੰ।
ਮੈਂ ਜੀ ਉਹ ਕੋਠਾ ਪਹਿਲਾਂ ਤਾਂ ਚੰਡੀਗੜ੍ਹ ਦੇ ਬੰਦਿਆਂ ਦਾ ਸੀ, ਹੁਣ ਸਾਡੇ ਪਿੰਡ ਦੇ ਨੇ, ਮਨਜੀਤ ਸਿੰਘ ਸਰਪੰਚ ਵੱਜਦਾ, ਉਹਨੇ ਖਰੀਦ ਲਿਆ ਜ਼ਮੀਨ।
ਹੂੰ। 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 ਹੂੰ।
ਚੱਲ ਕਹਿੰਦਾ ਚੰਗਾ, ਉਹਨੇ ਕੱਟਤਾ।
ਹੂੰ।
ਫਿਰ ਇਹ ਆਥਣੇ ਆਏ ਨਹੀਂ ਬਿਲਕੁਲ ਇਹ ਟਾਈਮ।
ਹੁਣ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਜੀ? ਪਰਚਾ ਦਰਜ ਹੋ ਗਿਆ, ਕ੍ਰਾਈਮ ਰਿਪੋਰਟ ਆ ਗਈ ਆ, ਸਾਡੇ ਕੋਲ ਵੀ ਪਹੁੰਚ ਗਈ ਆ, ਉਹ ਅਰੈਸਟ ਹੋਏ ਨਹੀਂ ਬੰਦੇ?
ਹਾਂ ਜੀ ਨਾ ਜੀ ਉਹ ਨਹੀਂ ਹੋਇਆ ਜੀ। ਇੱਕ ਬੰਦੇ ਨੂੰ ਉਹਦਾ ਬਾਪ ਆਪ ਕਰਕੇ ਆਇਆ, ਜਿਹੜਾ ਇੰਦਰਜੀਤ ਹੈ, ਉਹਦਾ ਬਾਪ ਆ ਤਾਰੀ, ਉਹ ਕਰਕੇ ਆਇਆ।
ਹੂੰ। ਹਾਂ। ਅੱਛਾ।
ਉਹ ਕਰਕੇ ਆਏ, ਇਹਨੂੰ ਇਹਦਾ ਬਾਪ ਫੜਿਆ ਸੀ।
ਹੂੰ।
ਇਹਦਾ ਬਾਪ ਤਾਂ ਕੋਈ ਬੰਦਾ ਜ਼ਿੰਮੇਵਾਰੀ ਲੈ ਕੇ ਦੋ ਦਿਨ ਬਾਅਦ ਤੇ ਸਾਨੂੰ ਕਹਿੰਦਾ ਜੀ ਦੋ ਦਿਨ ਬਾਅਦ ਤੇ ਲੈਤੀ ਹੈ, ਵੀ ਦੋ ਦਿਨ ਤੋਂ ਬਾਅਦ ਛੱਡ ਦਾਂਗੇ, ਆਹ ਫੜ ਲਾਂਗੇ, ਪੇਸ਼ ਕਰੂਗਾ।
ਹੂੰ। ਅੱਛਾ, ਬਾਪ ਨੂੰ ਅਰੈਸਟ ਕਰ ਲਿਆ ਸੀ, ਦੋ ਦਿਨਾਂ ਦੀ ਜ਼ਿੰਮੇਵਾਰੀ ਲੈ ਲਈ, ਕਿਸੇ ਨੇ ਛਡਾ ਲਿਆ ਵੀ ਦੋ ਦਿਨਾਂ 'ਚ ਮੁੰਡਾ ਪੇਸ਼ ਕਰ ਦਾਂਗੇ।
ਹਾਂ ਹਾਂ, ਸਾਨੂੰ ਉਹ ਨਹੀਂ ਦੱਸਿਆ ਇਹਨਾਂ ਨੇ ਵੀ ਕਿਹਨੇ ਲੈਤੀ ਹੈ।
ਹਾਂ। ਹੂੰ।
ਅਸੀਂ ਕਿਹਾ ਵੀ ਸਾਨੂੰ ਦੱਸੋ ਤਾਂ ਸਹੀ ਨਾ ਵੀ ਸਾਨੂੰ ਕਿਹਨੇ ਲੈਤੀ ਹੈ, ਬੰਦਾ ਤਾਂ ਲੈ ਕੇ ਦਿੱ- ਛੱਡੀ ਉਹ, ਸਾਨੂੰ ਕਿਸੇ ਨੂੰ ਨਹੀਂ ਦੱਸਿਆ ਇਹਨਾਂ ਨੇ।
ਹੂੰ। ਹਾਂ। ਹਾਂ।
ਉੱਥੇ ਇਹ ਜਾਣੇ ਵੀ ਅਸੀਂ, ਸਾਨੂੰ ਕਿਸੇ ਬੰਦੇ ਨੇ ਨਾ ਮੁਨਸੀ ਨੇ ਕਿਸੇ ਨੇ ਮਤਲਬ ਇਹ ਗੱਲ ਨਹੀਂ ਕਹੀ ਵੀ ਫਲਾਣਾ ਲੈ ਕੇ ਗਿਆ।
ਹਾਂ।
ਚੱਲ ਉਦੋਂ ਬਾਅਦ ਜੀ ਇਹਨਾਂ ਅਸੀਂ ਉਹ ਭੇਜਤੇ, ਇਹਨਾਂ ਨੇ ਭੇਜ ਕੇ ਇਹ ਆ ਗਏ। ਹੁਣ ਉਹ ਛੱਡਿਆ ਹੋਇਆ, ਅੱਜ ਹੋ ਗਏ ਉਹਨੂੰ ਦਸ ਅੱਠ ਨੌ ਦਿਨ ਉਹ ਬੰਦੇ ਮੁੰਡੇ ਨੂੰ ਛੱਡੇ ਨੂੰ, ਕੋਈ ਪੁਲਿਸ ਨੇ ਕਾਰਵਾਈ ਨਹੀਂ ਕਰੀ।
ਹੂੰ।
ਦੋ ਵਾਰ ਗੇੜਾ ਮਾਰਿਆ, ਇੱਕ ਵਾਰ ਨਾਭੇ, ਇੱਕ ਵਾਰ ਉਰੇ ਪਿੰਡ।
ਹੂੰ। ਹੂੰ। ਮੰਗ ਨਹੀਂ ਕੀਤੀ ਕਿ ਜੀ ਮੁਜਰਮ ਆ ਜਿਹੜਾ ਉਹਦੀ ਭਾਲ ਕੀਤੀ ਜਾਵੇ, ਉਹਨੂੰ ਬਣਦੀ ਸਜ਼ਾ ਹੈ ਜਿਹੜੀ ਦਿੱਤੀ ਜਾਵੇ, ਅਰੈਸਟ ਕੀਤਾ ਜਾਵੇ, ਮੰਗ ਨਹੀਂ ਕੀਤੀ?
ਕਿ ਮੰਗ ਕੀਤੀ ਸੀ ਜੀ, ਉਹਨੂੰ ਕਿਹਾ ਸੀ, ਕਹਿੰਦਾ ਤੁਸੀਂ ਲੱਭ ਲਓ ਮੈਂ ਲੈ ਆਊਂ ਉੱਥੋਂ।
ਹੂੰ। ਹੂੰ। ਨਹੀਂ, ਤਨਖਾਹਾਂ ਤੁਸੀਂ ਲੈਂਦੇ ਹੋ ਕਿ ਉਹ ਲੈਂਦੇ ਨੇ?
ਉਹ ਗੱਲ ਹੋਈ ਸੀ ਜੀ ਉਹਦੇ ਨਾਲ ਵੀ ਤੁਸੀਂ ਮੁਲਾਜ਼ਮ ਹੋ, ਤੁਸੀਂ ਨੌਕਰ ਹੋ, ਮਤਲਬ ਸਰਕਾਰ ਨੇ ਇਸੇ ਕੰਮ ਨੂੰ ਛੱਡਿਓ
ਹਾਂ। ਹੂੰ। ਹੂੰ। ਅਧਿਕਾਰ ਤੁਹਾਨੂੰ ਦਿੱਤੇ ਵੇ ਨੇ, ਫਿਰ ਤਾਂ ਜੇ ਅਸੀਂ ਉਹ ਕਰਨਾ ਹੁੰਦਾ ਸਜ਼ਾ ਪਿੰਡ 'ਚ ਦੇ ਦਿੰਦੇ।
ਪਿੰਡ 'ਚ। ਉਹ ਕਹਿੰਦਾ ਜੀ ਸਾਨੂੰ ਮੰਤਰੀ ਆ ਰਹੇ ਨੇ, ਫਲਾਣੇ ਥਾਵੇਂ ਆ ਰਿਹਾ ਕੋਈ, ਫਲਾਣੇ ਥਾਵੇਂ ਆ ਰਿਹਾ, ਵੀ ਸਾਨੂੰ ਟਾਈਮ ਨਹੀਂ, ਪੁਲਿਸ ਘੱਟ ਹੈ।
ਹੂੰ। ਅੱਛਾ, ਆ ਜਿਹੜੀ ਸਿੱਖਿਆ ਕ੍ਰਾਂਤੀ ਚੱਲ ਰਹੀ ਆ ਉਹਦੇ ਤਹਿਤ।
ਹਾਂ ਹਾਂ, ਵੀ ਸਾਨੂੰ ਉੱਧਰ ਜਾਂਦੇ ਆ, ਕਦੇ ਝਹਿਲ ਆ ਗਿਆ, ਕਦੇ ਮੱਲੇ ਵਾਲਾ ਆ ਗਿਆ, ਵੀ ਸਾਡਾ ਟਾਈਮ ਨਹੀਂ ਲੱਗ ਰਿਹਾ, ਵੀ ਇੱਕ ਤਾਂ ਕੰਮ ਹੁੰਦਾ ਨਹੀਂ, ਵੀ ਸਾਰਿਆਂ ਦੇ ਕੰਮ ਕਰਨੇ ਪੈਂਦੇ ਨੇ ਸਾਨੂੰ।
ਅੱਛਾ। ਹਾਂ। ਹੂੰ। ਹੂੰ।
ਬਸ ਫਿਰ ਆਹ ਗੱਲ ਕਹੀ ਸੀ ਜੀ ਉਹਨੇ।
ਹੂੰ।
ਫਿਰ ਉਰੇ ਸਰਪੰਚ ਨੇ ਟੈਲੀਫੋਨ ਕਰਿਆ, ਇਹਨੂੰ ਵੀ ਇਹੀ ਗੱਲ ਕਹੀ ਵੀ ਤੁਸੀਂ ਫੜ ਲਓ, ਕਿਤੋਂ ਲੱਭ ਲਓ।
ਹੂੰ।
ਬੇਟੇ ਮੈਨੂੰ ਕਹਿੰਦੇ ਨੇ ਪੰਜ ਸੱਤ ਮੁੰਡੇ ਵੀ ਅਸੀਂ ਇਕੱਠ ਕਰਕੇ ਧਰਨਾ ਲਾ ਕੇ ਉਰੇ ਬਹਿੰਦੇ ਹਾਂ, ਵੀ ਉਹਨਾਂ ਨੂੰ ਕਹੋ ਆਲੇ ਦੁਆਲੇ ਭਾਲ ਕਰਨ।
ਹੂੰ।
ਹਾਂ ਹਾਂ, ਮੈਨੂੰ ਕਹਿੰਦਾ ਅੱਧੀ ਰਾਤ ਟੈਲੀਫੋਨ ਕਰ ਦਿਓ, ਮੈਂ ਜਦ ਲੈ ਜਾਊਂਗਾ।
ਅੱਛਾ, ਵੀ ਤੁਸੀਂ ਭਾਲ ਕਰੋ ਪਿੰਡ ਵਾਲੇ। ਹੂੰ। ਹੂੰ। ਸੋ ਇਹ ਹੈ ਜੀ ਬਦਲਾਅ।
ਹਾਂਜੀ, ਦੋ।
ਬੱਚੇ ਦੋ ਤੇ ਜੀ। ਹਾਂ, ਬੱਚੇ ਦੋ ਤੇ ਜੀ।
ਅੱਛਾ, ਹੈ ਜੀ, ਹੋਰ ਵੀ ਬੱਚਾ ਸੀ?
ਹਾਂਜੀ।
ਹਾਂਜੀ।
ਅੱਛਾ,
ਬੋਲ ਹੁਣ।
ਕਿੱਦਾਂ ਕੀ ਬ- ਤੁਹਾਡੇ ਬੱਚੇ ਨੂੰ ਵੀ ਲੈ ਗਏ ਸੀ?
ਯਾਨੀ ਕਿ ਅਸੀਂ ਤਾਂ ਜੀ ਮਸ਼ੀਨ 'ਤੇ ਸੀਗੇ ਸਾਰੇ ਬੰਦੇ, ਇਹ ਵੀ ਮੈਂ ਵੀ, ਯਾਨੀ ਕਿ ਉਰੇ ਤਾਂ ਘਰ ਦੇ ਹੀ ਸੀਗੇ ਸਾਰੇ ਬੰਦੇ।
ਹਾਂ ਹਾਂ।
ਹਾਂਜੀ। ਉਹ ਤਾਂ ਮੇਰੇ ਭਾਈ ਨੇ ਆ ਕੇ, ਇਹਨਾਂ ਨੇ, ਮੇਰਾ ਭਾਈ ਆ ਖੜਾ ਬੜਾ, ਵੀ ਯਾਨੀ ਕਿ ਇਹਨਾਂ ਨੇ ਕਰਾਈ ਹੈ ਜਿਹੜੀ ਕਾਰਵਾਈ ਕਰਾਈ ਹੈ ਸਭ ਕੁਛ।
ਹੂੰ। ਕਿੱਦਾਂ ਜੀ, ਕੀ ਸੀਗਾ ਪੁਲਿਸ ਦਾ ਰਵੱਈਆ? ਦੱਸਿਆ ਜਾ ਰਿਹਾ ਕਿ ਹੁਣ ਵੀ ਪੁਲਿਸ ਕਹਿ ਰਹੀ ਆ ਕਿ ਤੁਸੀਂ ਲੱਭ ਲਓ, ਅਸੀਂ ਅਰੈਸਟ ਕਰ।
ਪੁਲਿਸ ਤਾਂ ਇਹੀ ਗੱਲ ਕਹਿ ਰਹੀ ਹੈ ਜੀ ਕਿ ਲੱਭ ਲਓ ਜੀ।
ਹਾਂ।
ਅਸੀਂ ਯਾਰ ਜਿੱਦੇ ਇਹ ਕਾਰਵਾਈ ਹੋਈ ਹੈ ਜੀ, ਮੈਂ ਵੀ ਕੰਮ 'ਤੇ ਸੀਗਾ ਜੀ, ਮੈਨੂੰ ਵੀ ਪਤਾ ਨਹੀਂ ਜੀ, ਮੈਂ ਆਇਆ ਜੀ ਫਿਰ ਮੈਨੂੰ ਦੱਸਿਆ ਗਿਆ ਜੀ ਕਿ ਐਂ ਗੱਲ ਹੋਈ ਆ।
ਹੂੰ ਹੂੰ
ਜੇ ਜਿਹੜਾ ਸਾਡਾ ਇਹ ਮੁੰਡਾ ਦੀ ਇੱਕ ਇਹ ਵੀ, ਇਹ ਕਹਿੰਦਾ ਮੈਂ ਰੋਂਦਾ ਰੋਂਦਾ ਜੀ ਉੱਥੋਂ ਭੱਜਿਆ ਸੀਗਾ ਜੀ।
ਹੂੰ ਹੂੰ। ਅੱਛਾ।
ਭੱਜ ਕੇ ਆ ਕੇ ਫਿਰ ਉਹਨੇ ਵੀ ਆ ਕੇ ਘਰੇ ਦੱਸਿਆ ਜੀ।
ਹੂੰ।
ਫਿਰ ਅਸੀਂ ਉਰੇ ਆਏ ਵੀ, ਇਹਨਾਂ ਵੀਰ ਜੀ ਕੋਲ ਆਏ, ਫਿਰ ਇਹ ਮਤਲਬ ਉਹ ਪੁਲਿਸ ਵਾਲਿਆਂ ਦਾ ਕੁਛ ਕਰੀ ਨਹੀਂ ਤੀ, ਉਹਨਾਂ ਨੂੰ ਬਿਠਾ ਕੇ ਸਮਾਂ ਉੱਥੋਂ ਹੀ ਉੱਥੋਂ ਭੇਜਤਾ ਜੀ ਉਰੇ ਘਰੇ ਕਿ ਅਸੀਂ ਕੱਲ੍ਹ ਨੂੰ ਕਾਰਵਾਈ ਕਰਾਂਗੇ, ਟੈਸਟ ਵੀ ਕੱਲ੍ਹ ਨੂੰ ਕਰਾਂਗੇ ਜੀ।
ਅੱਛਾ। ਹੂੰ
ਉਹ ਟੈਸਟ ਕਾਹਨੂੰ, ਅਸੀਂ ਨੇ ਫਿਰ ਕਿਹਦੇ ਕੋਲ ਕਰੇ ਜੀ ਫੋਨ?
ਇਹ ਮੇਰਾ ਖਿਆਲ ਇੱਧਰ ਪਟਿਆਲੇ ਕਰਿਆ ਜੀ।
ਹੂੰ
ਪਟਿਆਲੇ ਫੋਨ ਕਰਿਆ ਜੀ। ਉਹਨਾਂ ਨੇ ਫਿਰ ਆ ਕੇ ਸਾਨੂੰ ਉਹ ਕਹਿੰਦੇ ਤੁਸੀਂ ਸਾਡੇ ਨਾਲ ਪਟਿਆਲੇ ਚੱਲੋ, ਅਸੀਂ ਉਹਨਾਂ ਨਾਲ ਪਟਿਆਲੇ ਵਗ ਗਏ ਜੀ। ਉਹ ਕਹਿੰਦੇ ਚੌਵੀ ਘੰਟੇ ਦੇ ਵਿੱਚ ਵਿੱਚ ਇਹ ਕਾਰਵਾਈ ਹੋਊਗੀ।
ਹੂੰ।
ਫਿਰ ਅਸੀਂ ਮੈਂ ਰਾਤ ਨੂੰ ਉੱਥੇ ਅੱਠ ਵਜੇ ਅਸੀਂ ਪਟਿਆਲੇ ਲੈ ਕੇ ਗਏ ਜੀ ਮੋਟਰਸਾਈਕਲਾਂ 'ਤੇ ਜੀ।
ਹੂੰ।
ਕੋਈ ਨਹੀਂ ਹੋਏ, ਕੋਈ ਲਵੇ ਉਹ ਨਹੀਂ ਹੋਇਆ ਜੀ। ਅਸੀਂ ਅੱਠ ਵਜੇ ਉੱਥੇ ਗਏ, ਦਾਖਲ ਕਰਕੇ ਆਏ, ਫਿਰ ਪੁਲਿਸ ਵਾਲੇ ਫੇਰ ਆਏ ਨੇ ਜੀ।
ਕੀ ਸਮਝਦੇ ਹੋ ਤੁਸੀਂ, ਸਰਕਾਰ ਦਾਅਵੇ ਕਰੀ ਜਾਂਦੀ ਹੈ ਕਿ ਬਦਲਾਅ ਆ ਗਿਆ, ਬਹੁਤ ਤੇਜ਼ੀ ਨਾਲ ਕੰਮ ਹੋ ਰਹੇ ਨੇ, ਕੋਈ ਖੱਜਲ ਖੁਆਰ ਨਹੀਂ ਹੋ ਰਿਹਾ। ਇੱਥੇ ਪਤਾ ਲੱਗ ਰਿਹਾ ਕਿ ਪੁਲਿਸ ਸਿੱਖਿਆ ਕ੍ਰਾਂਤੀ 'ਚ ਲੀਡਰਾਂ ਨੂੰ ਸਾਂਭ ਰਹੀ ਆ, ਇੱਥੇ ਜਿਹੜੇ ਕਾਨੂੰਨੀ ਦਾਇਰਾ ਹੈ ਉਹ ਟਾਮਾਡੋਲ ਆ।
ਇੱਥੇ ਡਾਵਾਂ ਡੋਲੇ ਆ ਜੀ। ਪਹਿਲਾਂ ਆ ਕੇ ਉਰੇ ਕਾਰਵਾਈ ਕਰਕੇ ਗਏ, ਉਹ ਕਹਿੰਦੇ ਤੁਸੀਂ ਉਹ ਕਰ ਲਓ, ਫੈਸਲਾ ਕਰ ਲਓ। ਇਹ ਫੈਸਲਾ ਕੀ ਕਰੀਏ ਜੀ ਅਸੀਂ ਜਾਂ ਸਾਡੇ
ਕੋਈ ਸਿਆਸੀ ਪ੍ਰੈਸ਼ਰ ਆ ਜਾਂ ਕੋਈ ਪਾਵਰ ਹੈ?
ਪਾਵਰੇ ਆਈ ਉਹਨਾਂ ਕੋਲ, ਹੋਰ ਕੀ ਆਈ। ਜਾਂ ਜੇ ਕਹਿੰਦੇ ਨੇ ਜੀ ਉਹ, ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਸੀ ਪਹਿਲੀ।
ਹੂੰ।
ਪੁਲਿਸ ਵਾਲੇ ਤਾਂ ਆਪ ਹੀ ਧਮਕੀ ਦੇ ਕੇ ਗਏ ਨੇ ਜੀ।
ਧਮਕੀ ਦੇ ਕੇ ਗਏ ਨੇ।
ਕੀ ਕਹਿੰਦੇ ਨੇ ਜੀ?
ਮੈਂ ਤੁਹਾਨੂੰ ਦੱਸ, ਆ ਦੇਖੋ ਜੀ, ਦਾਦੀ ਕਿੱਧਰ ਗਈ? ਦਾਦੀ ਕਿੱਧਰ ਗਈ?
ਹੂੰ।
ਇੰਨੀ ਗੰਦੀਆਂ ਗਾਲਾਂ ਕੱਢ ਕੇ ਗਏ ਨੇ ਜੀ ਜਿਹੜੇ ਭਾਦਸੋਂ ਪੁਲਿਸ ਵਾਲੇ ਨੇ।
ਹਾਂ।
ਦੋ ਤਿੰਨ ਆਏ ਸੀ ਉਰੇ, ਗਾਲਾਂ ਕੱਢ ਕੱਢ ਕੇ ਗਏ ਨੇ ਜੀ ਇੰਨੀ ਗੰਦੀਆਂ।
ਹੂੰ
ਉਹ ਕਹਿੰਦੇ ਵੀ ਸਾਡੇ ਲਵੇ ਕੇਸ ਲੈ ਕੇ ਤੁਸੀਂ ਆਏ ਹੋ, ਫਿਰ ਤੁਸੀਂ ਉੱਧਰ ਕਿਉਂ ਗਏ? ਜਾਂ ਤੁਹਾਨੇ ਕੋਈ ਕੇਸ ਹੈਂਡਲ ਹੀ ਨਹੀਂ ਕੀਤਾ ਤਾਂ ਹੀ ਗਏ ਨੇ।
ਹੂੰ ਹੂੰ
ਬੱਚਾ ਰਾਤ ਇਹਨੂੰ ਢਿੱਲਾ ਹੋ ਗਿਆ ਜੀ, ਰਾਤ ਨੂੰ ਢਿੱਲਾ ਹੋ ਗਿਆ। ਉਹ ਜਦੇ ਸ਼ਾਮ ਨੂੰ ਲੈ ਕੇ ਚਲੇ ਗਏ ਜੀ ਆਪਣਾ, ਵੀ ਸਾਡਾ ਬੱਚਾ ਬਚਣਾ ਚਾਹੀਦਾ ਸੀ, ਫੇਰ ਦੇਖਾਂਗੇ ਕੀ ਗੱਲ ਆ।
ਹੂੰ ਹੂੰ।
ਜਦੋਂ ਉੱਥੇ ਪਹੁੰਚੇ, ਇਹ ਅਗਲੇ ਦਿਨ ਆ ਗਈ ਇਹ ਜਦੇ।
ਅੱਛਾ ਬਈ ਤੁਸੀਂ ਬਈ ਤੁਸੀਂ ਉਹ ਦੂਜੇ ਧਿਰ ਨਾਲ ਕਾਹਤੇ ਗਏ ਹੋ ਜਿਹੜੇ ਉਰੇ ਆਏ ਸੀਗੇ ਕੋਈ ਸੰਸਥਾ?
ਨਹੀਂ, ਉਰੇ ਉਰੇ ਮੈਡਮ ਆਏ ਸੀ, ਚਿਲਡਰਨ ਨਾਲ, ਚਿਲਡਰਨ ਗਰੁੱਪ ਵਾਲੇ ਆਏ ਸੀਗੇ ਜੀ।
ਹਾਂਜੀ।
ਉਹ ਕਹਿੰਦੇ ਵੀ ਤੁਸੀਂ ਕੇਸ ਹੈਂਡਲ ਨਹੀਂ ਹੋ ਰਿਹਾ। ਨਹੀਂ ਜੀ, ਅਸੀਂ ਕਿਹਾ ਵੀ ਕੁਝ ਵੀ ਨਹੀਂ ਹੋ ਰਿਹਾ ਸਾਡਾ ਹੈਂਡਲ, ਹਨਾ। ਦੇਖੋ ਗਰੀਬ ਬੱਚਾ ਢਿੱਲਾ ਹੋ ਰਿਹਾ, ਤੁਸੀਂ ਕਹਿੰਦੇ ਵੀ ਢਿੱਲਾ ਹੋ ਰਿਹਾ, ਇਸ ਤੋਂ ਪਹਿਲਾਂ ਕਿ ਕੁਝ ਹੋ ਜਾਵੇ ਤੁਸੀਂ ਸਾਡੇ ਨਾਲ ਚੱਲੋ ਵੀ ਆਪਾਂ ਪਟਿਆਲੇ ਲੈ ਕੇ ਚੱਲਦੇ ਆ ਰਜਿੰਦਰਾ ਵਿੱਚ ਚਲੇ।
ਬਾਲ ਵਿਭਾਗ ਵਾਲੇ ਕਹਿੰਦੇ।
ਹਾਂਜੀ, ਬਾਲ ਵਿਭਾਗ ਉਹ ਉੱਧਰ ਲੈ ਕੇ ਗਏ ਹੈਗੇ ਜੀ। ਜਦੋਂ ਉਹ ਚਲੇ ਗਏ, ਆਪਣਾ ਕੇਸ ਉਹਨਾਂ ਨੇ ਕਰ ਲਿਆ, ਹੈਂਡਲ ਕਰ ਲਿਆ, ਚਲੋ ਉਹ ਦਾਖਲ ਦੁਖਲ ਕਰ ਲਿਆ ਨਾ। ਫਿਰ ਉਸ ਤੋਂ ਬਾਅਦ ਇਹ ਦਿਨ 'ਚ ਆਏ ਜੀ। ਅਸੀਂ ਤਾਂ ਸਾਰੇ ਜਣੇ ਕੰਮ ਤੇ ਗਏ ਸੀ, ਅਸੀਂ ਨਰੇਗਾ 'ਚ ਕੰਮ ਕਰਦੇ ਹਾਂ। ਫਿਰ ਇਹਨਾਂ ਨੇ ਕੀ ਕਰੇ, ਪਰਸੋਂ ਵਾਲੇ ਆਏ, ਉਰੇ ਹੀ ਗਾਲਾਂ ਕੱਢ ਕੇ ਗਏ ਨੇ। ਤੁਸੀਂ ਦੱਸੋ।
ਪੁਲਿਸ ਵਾਲੇ?
ਹਾਂ, ਇਹ ਪੁਲਿਸ ਵਾਲੇ ਆਏ ਸੀਗੇ।
ਹੂੰ
ਉਹਨਾਂ ਦਾ ਕੀ ਮਤਲਬ ਕਰ? ਇੱਕ ਤਾਂ ਇਹ ਗਰੀਬ ਬੰਦੇ, ਇਹਨਾਂ ਦਾ ਮੁੰਡਾ ਵੀ ਗਿਆ ਹੋਇਆ ਜੀ, ਬਾਹਰ ਗਿਆ ਹੋਇਆ ਹੈਗਾ ਇਹ। ਆ ਦੇਖੋ ਦਾਦੀ ਕਿੱਧਰ ਗਈ ਦੀ, ਇਹਨਾਂ ਤੋਂ ਪੁੱਛੋ ਜੀ।
ਕੀ ਕਿੱਦਾਂ ਹੋਇਆ ਜੀ, ਕੀ ਕਹਿੰਦੇ ਸੀ ਪੁਲਿਸ?
ਦੇਖੋ ਕਿਵੇਂ
ਉੱਥੇ ਲੈ ਜਾ ਕੇ ਕੋਠਾ ਜੀ ਗੰਦੇ ਕੰਮ ਕਰੀ ਉੱਥੇ ਮੁੰਡਾ ਨਾਲ, ਨਾਲੇ ਸਾਡੇ ਕੇ ਧਮਕੀ ਦੇ ਗਲੇ ਸਕੀ ਔਰ ਦੁਬਾਰਾ ਕੰਮ ਕਰੇਗਾ।
ਹੂੰ ਹੂੰ
ਨਾਲੇ ਜਵਾਨ ਪੁੱਤ ਕੇ ਮੇਰਾ ਉਹੀ ਮਾਰ ਦਲੇ ਜੀ, ਜਵਾਨ ਮੇਰਾ ਪੁੱਤ ਗਭਰੂ ਕੇ ਉਹ ਮਸ਼ੀਨ पे ਲਿਆ ਕੇ ਉਹੀ ਮਾਰ ਦਲੇ ਸਾਂ।
ਹੂੰ
ਸਾਡੇ ਕੋਈ ਨਹੀਂ ਦੀ ਰੋਟੀ ਦੇਵੇ ਵਾਲਾ, ਉਹੀ ਇਕੱਲੇ ਮੁੰਡਾ ਰਹਿ ਗਲ ਬੇਟਾ।
ਨਹੀਂ, ਪੁਲਿਸ ਆਈ ਸੀ, ਪੁਲਿਸ ਆਈ ਸੀ, ਉਹ ਕੀ ਕਹਿ?
ਉਹ ਗੱਲ ਕੱਟ ਕੇ ਗਲੇ ਸਾ ਜੀ, ਗੱਲ ਕੱਟ ਕੇ ਪਰਸੋਂ ਲੈ ਕੇ ਗੱਲ ਕੱਟ ਕੇ ਗਲੇ ਸਾ।
ਹਾਂ ਜੀ, ਪੁਲਿਸ ਆਈ ਸੀਗੀ ਜੀ, ਪਰਸੋਂ ਵਾਲੀ ਆਈ ਸੀ। ਉਹ ਆਪ ਦੱਸ ਕੇ ਗਏ ਨੇ ਜੀ, ਅਸੀਂ ਪਰਸੋਂ ਤੋਂ ਆਏ ਹੈਗੇ ਆ, ਸਾਨੂੰ ਇੰਨੀ ਧਮਕੀ ਦੇ ਗਏ ਇਹਨਾਂ ਨੂੰ।
ਹੂੰ
ਅਸੀਂ ਤਾਂ ਹੈ ਨਹੀਂ, ਜੇ ਹੁੰਦੇ ਤਾਂ ਅਸੀਂ ਇਕੱਠੇ ਵੀ ਹੁੰਦੇ ਸੀ। ਇਹ ਇਕੱਲੇ ਸੀਗੇ ਵਿਚਾਰੇ, ਇਹਨਾਂ ਦੀ ਨੂੰਹ ਜਿਹੜੀ ਸੀ, ਕੁੜੀ ਸੀਗੀ, ਇਹ ਸਾਰੇ ਜਣੇ ਹੀ ਆਪਣਾ ਉੱਥੇ ਲੈ ਕੇ ਗਏ ਹੋਏ।
ਸੋ ਹਾਂਜੀ।
ਪੁਲਿਸ ਕੁੱਲ ਮਿਲਾ ਕੇ ਜੀ ਪੈਸੇ ਖਾਂਦੀ ਹੈ ਜੀ, ਦੇਖੋ ਜੀ, ਕੋਈ ਕਾਰਵਾਈ ਨਹੀਂ ਹੋ ਰਹੀ ਸਾਡੇ ਤੇ ਜੀ।
ਹੂੰ ਹਾਂ
ਹਾਂ ਜੀ, ਕਾਰਵਾਈ ਕੋਈ ਨਹੀਂ ਹੈਗੀ ਜੀ, ਪੁਲਿਸ ਨਹੀਂ ਆਉਂਦੀ ਹੁਣ ਦੋ ਚਾਰ ਦਿਨ ਹੋ ਗਏ ਜੀ।
ਹੂੰ
ਪੱਚੀ ਤਰੀਕ ਦੀ ਤਾਂ ਘਟਨਾ ਹੋਈ ਵੀ ਆ, ਹੁਣ ਤੁਸੀਂ ਦੇਖ ਲਓ ਜੀ ਕਿੰਨੇ ਦਿਨ ਹੋ ਗਏ ਘਟਨਾ ਹੋਈ ਨੂੰ ਜੀ।
ਹਾਂ ਜੀ,
ਹਾਂ
ਪੱਚੀ ਤਰੀਕ ਦੀ ਘਟਨਾ ਹੋਈ ਵੀ ਹੈ। ਜੇ ਪੁਲਿਸ ਕਾਰਵਾਈ ਕਰਦੀ ਜੀ, ਕਿੱਡਾ ਕਾ ਵੱਡਾ ਬੰਦਾ ਹੋਈ ਵੀ ਕਿੱਥੇ ਲੁਕਿਆ ਪਿਆ ਜਿਹੜਾ ਮਿਲ ਨਹੀਂ ਰਿਹਾ ਜੀ।
ਹੂੰ
ਤੁਸੀਂ ਇਹ ਗੱਲ ਤਾਂ ਸੋਚੋ ਜੀ,
ਅੱਜ ਪੰਦਰਾਂ ਦਿਨ ਹੋ ਗਏ ਜੀ ਬੱਚੇ ਨੂੰ ਦਾਖਲ ਹੋਏ ਨੂੰ ਜੀ, ਪੰਦਰਾਂ ਦਿਨ ਹੋ ਗਏ ਜੀ।
ਬੱਚੇ ਨੂੰ ਹਜੇ ਵੀ ਛੁੱਟੀ ਨਹੀਂ ਮਿਲੀ, ਹਜੇ ਵੀ ਸੀਰੀਅਸ ਆ ਜੀ, ਡਾਕਟਰ ਛੁੱਟੀ ਨਹੀਂ ਦੇ ਰਹੇ ਜੀ। ਹੁਣ ਇਹ ਉਰੇ ਫਿਰੇ ਪੁਲਿਸ ਵਾਲਿਆਂ ਲਵੇ ਫਿਰੇ ਕਈ ਕਿੱਥੇ ਕਿੱਥੇ ਫਿਰੇ ਜੀ, ਇਹ ਦੱਸੋ।
ਹੂੰ
ਕੰਮ ਕਰੇਗੇ ਹਸਪਤਾਲ ਚ, ਤੁਸੀਂ ਆਪ ਦੇਖੋ ਜੀ।
ਇਹ ਡਾਕਟਰ ਕਹਿੰਦਾ ਜੀ ਆਪਰੇਸ਼ਨ ਕਰਨਾ ਪਊਗਾ ਬੱਚੇ ਦਾ ਜੀ, ਦੇਖਣ ਨਹੀਂ ਠੀਕ ਹੋ ਸਕਦਾ, ਇੱਕਣ ਆਈ ਗੱਲ।
ਹੂੰ ਬਾਈ ਜੀ, ਪਿੰਡ 'ਚ ਹੋਰ ਵੀ ਬੱਚੇ ਨੇ, ਫਿਰ ਇਦਾਂ ਦੇ ਸ਼ਰਾਰਤੀ ਅਨਸਰਾਂ ਦਾ ਤਾਂ ਹੌਸਲਾ ਹੋਰ ਵੀ ਵੱਧ ਰਿਹਾ ਹੈ, ਕੁਝ ਵੀ ਕਰ ਸਕਦੇ।
ਵਧ- ਵਧੂਗੇ ਵਧੂਗਾ ਜੀ, ਵਧੂਗੇ ਵਧੂਗਾ ਜੀ ਹੌਸਲਾ ਇਹਦਾ ਵਧੂ।
ਹੂੰ
ਹਾਂ ਜੀ, ਇਹਦਾ ਫਿਰ ਜਮੇ ਹੌਸਲਾ ਵਧੂਗਾ ਜੀ ਜਦ ਕੋਈ ਕੁਛ ਕਰੂਏ ਨਹੀਂ ਜੀ।
ਹੂੰ
ਫੁੱਲ ਸਿਰੇ ਲੱਗਿਆ ਹੋਇਆ, ਫੁੱਲ ਸਿਰੇ ਲੱਗਿਆ ਹੋਇਆ ਸਾਡਾ ਪਿੰਡ ਦਾ ਇਹ ਕੰਮ 'ਚ।
ਹਾਂਜੀ। ਹੂੰ ਹਾਂ
ਦੋ ਨੰਬਰ ਦਾ ਧੰਦਾ ਜੀ ਇਹ ਕੰਮ ਦਾ ਪੂਰਾ ਸਿਰੇ ਲੱਗਿਆ ਹੋਇਆ ਜੀ। ਹੁਣ ਕੋਈ ਇੱਜ਼ਤ ਨਹੀਂ ਹੈਗੀ ਉਰੇ ਕਿਸੇ ਦੀ ਵੀ।
ਹੂੰ
ਦੂਆ ਦੂਏ ਦੇ ਉਹਲੇ ਹੋਈ ਜਾਂਦਾ ਜੀ, ਦੂਆ ਦੂਏ ਦੇ ਉਹਲੇ ਹੁੰਦਾ। ਆਹ ਕੰਮ ਹੈ ਜੀ ਸਾਡੇ ਬਸ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਘਟਨਾ ਨੂੰ?
ਹਾਲਾਂ ਜੀ, ਬਹੁਤ ਗਲਤ ਹੋ ਰਿਹਾ ਜੀ ਪਿੰਡ ਦੇ ਵਿੱਚ, ਇਹ ਬਹੁਤ ਮਾੜੀ ਗੱਲ ਹੈ ਜੀ।
ਹੂੰ
ਇਹ ਕਾਨੂੰਨ ਦੇ ਆਧਾਰ ਤੇ ਸਹੀ ਹੋਣਾ ਚਾਹੀਦਾ ਜੀ ਕੰਮ, ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ, ਜਿਹੜਾ ਮੁਜਰਮ ਉਹਨਾਂ ਨੂੰ ਫੜਨਾ ਚਾਹੀਦਾ ਜੀ, ਜਿਹੜਾ ਵੀ ਹੈਗਾ।
ਜੀ। ਸੋ ਦਾਅਵੇ ਭਗਵੰਤ ਮਾਨ ਸਾਹਿਬ ਕਰ ਰਹੇ ਨੇ ਵੱਡੇ, ਫਿਲਹਾਲ ਇੱਧਰ ਇੱਕ ਧਿਆਨ ਦੇ ਲੈਣਾ ਚਾਹੀਦਾ ਏ। ਪੁਲਿਸ ਪ੍ਰਸ਼ਾਸਨ ਕਹਿੰਦੀ ਹੈ ਕਿ ਮੰਤਰੀ, ਵਿਧਾਇਕ, ਐਮਐਲਏ ਸਕੂਲਾਂ 'ਚ ਆ ਰਹੇ ਨੇ, ਸਿੱਖਿਆ ਕ੍ਰਾਂਤੀ ਦੇ ਤਾਂ ਦਾਅਵੇ ਕੀਤੇ ਜਾ ਰਹੇ ਨੇ, ਪਰ ਇੱਥੇ ਜਿਨ੍ਹਾਂ ਨੂੰ ਸਿੱਖਿਆ ਦੇਣੀ ਆ ਉਹਨਾਂ ਨਾਲ ਅਜਿਹੇ ਕੰਮ ਹੋ ਰਹੇ ਨੇ, ਉਧਰ ਕਿਸੇ ਦਾ ਧਿਆਨ ਨਹੀਂ। ਫਿਲਹਾਲ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਇਹਦੇ ਵਿੱਚ ਉਹ ਵੀ ਜਾਣਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਪੇਦਨੀ ਵਾਲੇ ਮਸਲੇ ਦੇ ਵਿੱਚ ਗੱਲ ਕਰਨ ਲਈ ਥਾਣਾ ਭਾਦਸੋਂ ਪਹੁੰਚੇ ਸੀ। ਥਾਣਾ ਮੁਖੀ ਦੀ ਡਿਊਟੀ ਹੈ ਜਿਹੜੀ ਉਹ ਕਿਤੇ ਬਾਹਰ ਲੱਗੀ ਆ, ਉਹ ਇੱਥੇ ਨਹੀਂ ਮਿਲੇ। ਫਿਲਹਾਲ ਡਿਊਟੀ ਅਫਸਰ ਚਮਕੌਰ ਸਿੰਘ ਨੇ, ਜਿਨ੍ਹਾਂ ਕੋਲ ਇਹ ਕੇਸ ਆ, ਜੋ ਸਾਰੀ ਪੈਰਵਾਈ ਕਰ ਰਹੇ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਜੇ ਉਹ ਫੋਨ ਚੱਕਦੇ ਨੇ, ਕੀ ਕਹਿੰਦੇ ਨੇ ਇਸ ਮਸਲੇ ਤੇ।
ਹੈਲੋ,
ਹੈਲੋ, ਹਾਂਜੀ ਚਮਕੌਰ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੱਤਰਕਾਰ ਮਨਵਿੰਦਰ ਟਿਵਾਣਾ ਬੋਲ ਰਿਹਾ ਜੀ।
ਕੀ ਹਾਲ ਹੈ ਵੀਰੇ?
ਠੀਕ ਠਾਕ ਜੀ। ਵੀਰ ਜੀ, ਕਾਲ ਰਿਕਾਰਡਰ ਹੈ ਜੀ। ਤੁਸੀਂ ਨਾ ਇੱਕ ਕੇਸ ਸੀਗਾ ਪੇਦਨੀ ਦਾ, ਉਹਦੇ 'ਚ ਵੀਰ ਜੀ ਪਰਿਵਾਰ ਨੇ ਆਰੋਪ ਲਗਾਏ ਨੇ ਕਿ ਮੁਜਰਮ ਇੱਕ ਖੁੱਲ੍ਹਾ ਫਿਰ ਰਿਹਾ, ਉਹਨੂੰ ਪੁਲਿਸ ਅਰੈਸਟ ਨਹੀਂ ਕਰ ਰਹੀ। ਕੀ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਵੀਰ ਜੀ, ਮੈਂ ਤਾਂ ਜਿੱਥੇ ਜਿੱਥੇ ਦੀਆਂ ਰਿਸ਼ਤੇਦਾਰੀ ਨੇ ਉੱਥੇ ਵੀ ਰੇਡ ਮਾਰ ਚੁੱਕਿਆ।
ਜੀ।
ਫੋਨ ਉਹਦਾ ਬੰਦ ਆ ਰਿਹਾ।
ਜੀ।
ਕੋਈ ਇਹਨਾਂ ਦੇ ਐਲੀਗੇਸ਼ਨ ਤਾਂ ਹੁਣ ਇਹ ਲਾਉਣਾ ਹੀ ਇਹਨਾਂ ਨੇ, ਜਾਂ ਮੈਨੂੰ ਦੱਸਣ ਵੀ ਕਿੱਥੇ ਬੈਠਾ ਹੈ, ਹਨਾ, ਜਿੰਨੀ ਕੁ ਪੁਲਿਸ ਦੀ ਬਾਹ ਉਨੀ ਮੈਂ ਲਾ ਰਿਹਾ।
ਜੀ ਜੀ ਜੀ।
ਮੈਂ ਹੱਦ ਤੋਂ ਵੱਧ ਮਤਲਬ ਕਰ ਰਿਹਾ ਵੀ ਮੈਂ ਤਾਂ ਆਪ ਚਾਹੁੰਦਾ ਵੀ ਇਹੋ ਜਿਹੇ ਬੰਦੇ ਬਾਹਰ ਫਿਰਨੇ ਨਹੀਂ ਚਾਹੀਦੇ।
ਜੀ।
ਪਰ ਕੋਈ ਨਾ ਕਲੂ ਤਾਂ ਲੱਗੇ ਨਾ ਬੰਦਾ ਵੀ, ਜਦੋਂ ਕੋਈ ਮਾੜਾ ਜਿਹਾ ਵੀ ਕਲੂ ਲੱਗਿਆ ਸੀ ਚੱਕ ਲੈਣਾ ਉਹਨੂੰ।
ਜੀ ਜੀ, ਬਾਅਦ ਤੁਹਾਡਾ ਪੱਖ ਲੈਣਾ ਸੀ ਵੀਰ ਜੀ, ਕਿਉਂਕਿ ਕੱਲ ਮੀਡੀਆ ਨੂੰ ਉਹਨਾਂ ਨੇ ਬੁਲਾਇਆ ਸੀ।
ਹਾਂਜੀ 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 ਹਾਂਜੀ।
ਤੇ ਜ਼ਰੂਰ ਧੰਨਵਾਦ ਜੀ ਤੁਹਾਡਾ। ਹਾਂਜੀ, ਪੁਲਿਸ ਪ੍ਰਸ਼ਾਸਨ ਦਾ ਇਹੀ ਕਹਿਣਾ ਹੈ ਕਿ ਅਸੀਂ ਰੇਡਾਂ ਕਰ ਰਹੇ ਹਾਂ, ਜਦੋਂ ਵੀ ਸਾਨੂੰ ਪਤਾ ਲੱਗਦਾ ਹੈ ਕਿ ਮੁਜਰਮ ਕਿੱਥੇ ਆ, ਜਲਦ ਤੋਂ ਜਲਦ ਉਸ ਨੂੰ ਅਰੈਸਟ ਕੀਤਾ ਜਾਊਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਧੰਨਵਾਦ।